Chamkile ਤੋਂ ਬਾਅਦ Babbu Maan ਦੇ ਅਖਾੜਿਆਂ ਜਿੰਨਾ ਇਕੱਠ ਕੋਈ Singer ਨਹੀਂ ਕਰ ਸਕਿਆ। ਜਿੰਨਾ Chamkile ਦੇ ਅਖਾੜੇ 'ਚ ਇਕੱਠ ਹੁੰਦਾ ਸੀ, ਜਿੰਨਾ ਲੋਕ ਖੁੱਭ ਕੇ Chamkile ਨੂੰ ਸੁਣਦੇ ਸੀ, ਤੇ ਉਸੇ ਤਰ੍ਹਾਂ ਜਿੰਨਾ Babbu Maan ਨੂੰ ਲੋਕ ਖੁੱਭ ਕੇ ਸੁਣਦੇ ਆ ਤੇ ਜਿੰਨਾ ਕਰੇਜ਼ ਆ Babbu Maan ਦਾ, ਇਹੋ ਹੀ ਕਰੇਜ਼ ਪੂਰਾ ਅਮਰ ਸਿੰਘ Chamkile ਤੇ ਬੀਬਾ ਅਮਰਜੋਤ ਦਾ ਹੁੰਦਾ ਸੀ। ਜੇ ਆਪਾਂ ਪਹਿਲੇ ਗੱਲ ਕਰੀਏ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦੀ, ਤੇ ਜਦੋਂ ਉਹਨਾਂ ਦਾ ਅਖਾੜਾ ਹੁੰਦਾ ਸੀਗਾ ਤਾਂ ਲੋਕ ਦੂਰੋਂ ਦੂਰੋਂ ਤੁਰ ਕੇ ਸਾਈਕਲਾਂ ਤੇ ਸਕੂਟਰਾਂ ਤੇ ਜਾਂਦੇ ਹੁੰਦੇ ਸੀ ਤੇ ਪਹਿਲੇ ਹੀ 4-4 ਦਿਨ ਘਰਾਂ ਦਾ ਕੰਮ ਨਿਬੇੜ ਲੈਂਦੇ ਸੀ ਤੇ ਪਤਾ ਲੱਗ ਜਾਂਦਾ ਸੀ ਵੀ ਫਲਾਨੇ ਦਿਨ ਫਲਾਨੀ ਜਗ੍ਹਾ ਅਮਰ ਸਿੰਘ Chamkile ਦਾ ਅਖਾੜਾ ਆ। ਆਲੇ ਦੁਆਲੇ ਦੇ 25-25, 30-30 pindaa ਚੋਂ ਲੋਕ ਗੱਡੀਆਂ, ਟਰੈਕਟਰ, ਆਪਣੇ ਸਕੂਟਰ, ਮੋਟਰਸਾਈਕਲ ਜੋ ਵੀ ਹੁੰਦਾ ਸੀ ਕਰਕੇ ਅਖਾੜਿਆਂ ਦੇ ਵਿੱਚ ਪਹੁੰਚਦੇ ਸੀ। ਤੇ ਰਿਕਾਰਡ ਬੋਲਦਾ ਆ, ਉਹਨਾਂ ਦਿਨਾਂ ਦੇ ਵਿੱਚ ਜਿੰਨਾ ਇਕੱਠ Chamkile ਦੇ ਅਖਾੜੇ 'ਚ ਹੁੰਦਾ ਸੀ, ਕੋਈ ਦੂਜੇ Singer ਦੇ ਇਕੱਠ ਇੰਨਾ ਅਖਾੜੇ 'ਚ ਨਹੀਂ ਸੀ ਹੁੰਦਾ। ਲੱਖਾਂ ਬੰਦਾ ਪਹੁੰਚ ਜਾਂਦਾ ਸੀ ਅਮਰ ਸਿੰਘ Chamkile ਦੇ ਅਖਾੜੇ ਦੇ ਵਿੱਚ ਤੇ ਰਿਕਾਰਡ ਬਣਾ ਗਿਆ ਦੁੱਗਰੀ ਵਾਲਾ। ਉਸ ਤੋਂ ਬਾਅਦ ਗੱਲ ਕਰੀਏ Babbu Maan ਦੀ, ਜਿੰਨਾ ਇਕੱਠ ਹੁਣ Babbu Maan ਦੇ ਲਾਈਵ ਸ਼ੋਅ ਦੇ ਵਿੱਚ ਹੁੰਦਾ ਆ, ਇੰਨਾ ਇਕੱਠ ਕੋਈ ਹੋਰ Singer ਦੇ ਸ਼ੋਅ 'ਚ ਨਹੀਂ ਹੁੰਦਾ। ਜੋ ਮਰਜ਼ੀ ਜਿੰਨੀਆਂ ਮਰਜ਼ੀ ਟਾਹਰਾਂ ਮਾਰ ਲੈਣ। ਜਿਵੇਂ ਲੋਕ ਪੂਰੇ ਪਾਗਲਪਨ ਨਾਲ Babbu Maan ਦੇ ਅਖਾੜੇ ਦੇਖਣ ਜਾਂਦੇ ਆ, ਕਿਵੇਂ ਪਿੰਡਾਂ ਦੇ ਵਿੱਚੋਂ ਮੁੰਡੇ ਇਕੱਠੇ ਹੋ ਕੇ ਟਰੈਕਟਰ, ਟਰਾਲੀਆਂ, ਆਪਣੇ ਗੱਡੀਆਂ ਤੇ ਜਿਵੇਂ ਹੱਥਾਂ ਦੇ ਵਿੱਚ ਪੋਸਟਰ ਫੜ ਕੇ ਮਾਨ ਸਾਹਿਬ ਹਨਾ ਜ਼ਿੰਦਾਬਾਦ, ਉਹ ਕਰੇਜ਼ ਵਾ ਜਿਹੜਾ, ਇਹੋ ਹੀ ਕਰੇਜ਼ ਕਿਸੇ ਦਿਨ ਅਮਰ ਸਿੰਘ Chamkile, ਇਹੋ ਹੀ ਕਰੇਜ਼, ਐਸਾ ਕਰੇਜ਼ ਪੈਦਾ ਕਰਨਾ ਬਹੁਤ ਔਖਾ ਹੁੰਦਾ। ਬਹੁਤ Singer ਵਾ ਕਿ ਜਿਹੜੇ ਹੈਗੇ ਆ ਜਿਨ੍ਹਾਂ ਦੇ 10,000 ਬੰਦਾ ਨਹੀਂ ਪਹੁੰਚਦਾ, 5000 ਹੁੰਦਾ, 10,000 ਹੁੰਦਾ, ਇਹਨਾਂ ਤੇ ਤਾਂ 10-10 ਲੱਖ ਤੱਕ ਗਿਣਤੀ ਚੱਲ ਜਾਂਦੀ ਆ। ਜਿਹੜਾ Chamkile ਦਾ ਟਾਈਮ ਸੀਗਾ, ਉਹਨਾਂ ਦਿਨਾਂ 'ਚ ਚਮਕੀਲਾ ਲੱਖ ਲੱਖ ਬੰਦਾ ਇਕੱਠਾ ਕਰ ਦਿੰਦਾ ਸੀ ਅਖਾੜੇ ਤੇ, ਤੇ Babbu Maan 5-5, 4-4 ਲੱਖ ਬੰਦਾ ਇਕੱਠਾ ਕਰ ਦਿੰਦਾ ਆ ਜਦੋਂ ਅਖਾੜਾ ਹੁੰਦਾ ਆ, ਤੇ ਜਗ੍ਹਾ ਘੱਟ ਪੈ ਜਾਂਦੀ ਆ। Babbu Maan ਦੇ ਜੇ ਅਖਾੜਾ ਲਵਾਉਣਾ ਹੋਵੇ ਇਸ ਟਾਈਮ ਤੇ ਜਗ੍ਹਾ ਘੱਟ ਪੈ ਜਾਂਦੀ ਆ। ਕਹਿੰਦੇ Babbu Maan ਸੱਦਣਾ ਆ ਤਾਂ ਭਾਈ ਪੂਰਾ ਪਿੰਡ ਦਾ ਪਿੰਡ ਖਾਲੀ ਕਰਵਾ ਲਓ, ਇੰਨੀ ਜਗ੍ਹਾ ਚਾਹੀਦੀ ਆ ਤਾਂ Babbu Maan ਦਾ ਅਖਾੜਾ ਲੱਗਦਾ, ਜਿਵੇਂ ਕਿ ਪਹਿਲੀਆਂ 'ਚ Chamkile ਦਾ ਸੀ। ਇਹਨਾਂ ਦੋ ਬੰਦਿਆਂ ਨੇ, ਅਮਰ ਸਿੰਘ Chamkile ਨੇ ਤੇ Babbu Maan ਨੇ ਪੰਜਾਬੀ ਗਾਇਕੀ ਦੇ ਵਿੱਚ ਅਖਾੜਿਆਂ ਦੀ ਬਾਦਸ਼ਾਹਤ ਜਿਹੜੀ ਕਾਇਮ ਰੱਖੀ ਆ ਨਾ, ਉਹ ਇਹਨਾਂ ਦੇ ਹਿੱਸੇ ਰਹੂਗੀ। ਹੋਰਾਂ ਦੇ ਹਿੱਸੇ ਵੀ ਆਈ ਆ, ਮੈਂ ਨਹੀਂ ਕਹਿੰਦਾ ਬਾਕੀਆਂ ਨੇ ਨਹੀਂ ਕੀਤਾ, ਉਹ ਜਰੀ ਉਸ ਹਿਸਾਬ ਨਾਲ ਨਹੀਂ ਜਿਸ ਹਿਸਾਬ ਨਾਲ, ਜਿਸ ਪਾਗਲਪਨ ਨਾਲ ਲੋਕ ਇਹਨਾਂ ਨੂੰ ਸੁਣਨ ਦੇਖਣ ਜਾਂਦੇ ਸੀ। ਇੱਕ ਇਹਨਾਂ ਦਾ ਇਹ ਸੀ, ਜਦੋਂ ਗਾਉਂਦੇ ਆ ਐਦਾਂ ਲੱਗਦਾ ਜਿਵੇਂ ਟੇਪ 'ਚ ਗਾ ਰਹੇ ਆ, ਜਿਵੇਂ ਰਿਕਾਰਡਿੰਗ ਸਮੇਂ ਗਾ ਰਹੇ ਆ, ਉਸੇ ਤਰ੍ਹਾਂ ਲਾਈਵ ਪਰਫਾਰਮੈਂਸ ਦਿੰਦੇ ਆ। Babbu Maan ਵੀ ਇਦਾਂ ਹੀ ਤੇ ਅਮਰ ਸਿੰਘ ਚਮਕੀਲਾ ਵੀ, ਨਾ ਸੁਰ ਰੀਨ ਇੱਧਰ ਨਾ ਰੱਤੀ ਭਰ ਇੱਧਰ।
ਪੂਰੇ ਸੁਰ 'ਚ, ਤਾਲ 'ਚ ਐਨ ਡੁੱਬ ਕੇ, ਖੁੱਭ ਕੇ ਗਾਉਣਾ, ਉਹ ਇਹਨਾਂ ਦੇ ਹਿੱਸੇ ਆਇਆ ਦੋਨਾਂ ਕਲਾਕਾਰਾਂ ਦੇ। ਸੋ ਇਹਨਾਂ ਦੋਨਾਂ ਕਲਾਕਾਰਾਂ ਨੂੰ ਪੰਜਾਬ ਦੇ ਵਿੱਚ ਮਨਾਂ ਮੂੰਹੀ ਲੋਕ ਪਿਆਰ ਕਰਦੇ ਆ। ਜੇ ਤੁਸੀਂ ਵੀ ਪਿਆਰ ਕਰਦੇ ਹੋ Babbu Maan ਔਰ ਅਮਰ ਸਿੰਘ Chamkile ਨੂੰ, ਤਾਂ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਲੋਕਾਂ ਤੱਕ ਪਹੁੰਚਾਇਓ, ਤਾਂ ਜੋ ਲੋਕਾਂ ਨੂੰ ਵੀ ਇਹ ਪਤਾ ਲੱਗ ਸਕੇ ਕਿ ਲਾਈਵ ਅਖਾੜਿਆਂ ਦੇ ਕਿੰਗ Babbu Maan ਤੇ ਅਮਰ ਸਿੰਘ ਚਮਕੀਲਾ ਹੀ ਨੇ ਤੇ ਇਹੋ ਹੀ ਰਹੂਗੇ। ਧੰਨਵਾਦ ਜੀ।